ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਆਪਾਂ ਸਾਰਿਆਂ ਨੇ ਕਾਮਨਾ ਕੀਤੀਆਂ। ਬਹੁਤ ਸਾਰੇ ਲੋਕਾਂ ਨੇ ਤਾਂ ਕਹਿੰਦੇ ਜੀ ਲੰਗਰ ਲਾ ਦਿੱਤੇ ਸੀ, ਪਰ ਰਾਜਵੀਰ ਜਵੰਦਾ ਨੂੰ ਲੈ ਕੇ ਡਾਕਟਰਾਂ ਨੇ ਇੱਕ ਬਹੁਤ ਵੱਡਾ ਹੈਰਾਨੀਜਨਕ ਖੁਲਾਸਾ ਕਰ ਦਿੱਤਾ। ਯਾਨੀ ਰਾਜਵੀਰ ਜਵੰਦਾ ਦਾ ਜਿਹੜਾ ਪੰਜਾਬ ਦੇ ਅੰਦਰ ਅੱਜ ਸੁਨੇਹਾ ਜਾ ਰਿਹਾ, ਉਹ ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਨੂੰ ਔਰ ਸਾਡੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਹੈ, ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਹਰ ਇੱਕ ਵਿਅਕਤੀ ਨੇ ਬੜੀਆਂ ਕਾਮਨਾ ਕੀਤੀਆਂ ਕਿ ਰਾਜਵੀਰ ਜਵੰਦਾ ਠੀਕ ਹੋ ਜਾਣ, ਆਪਣੇ ਬਿਸਤਰ ਨੂੰ ਛੱਡ ਕੇ ਘਰ ਵਾਪਸੀ ਕਰਨ। ਔਰ ਪੰਜਾਬ ਦੇ ਅੰਦਰ ਇਸ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਕੱਲ ਜਿਹੜੀ ਰਿਪੋਰਟ ਜਾਰੀ ਕੀਤੀ ਹੈ ਡਾਕਟਰਾਂ ਨੇ, ਉਹਦੇ ਸਰੀਰ ਦੇ ਵਿੱਚ ਕੋਈ ਵੀ ਹਲਚਲ ਬਿਲਕੁਲ ਨਹੀਂ ਹੈ, ਦਿਮਾਗ ਬਿਲਕੁਲ ਡੈੱਡ ਹੋ ਚੁੱਕਿਆ। ਮੈਂ ਤੁਹਾਡੇ ਨਾਲ ਇਹਦੀ ਖਬਰ ਸਾਂਝੀ ਕਰੂੰਗਾ। ਰਾਜਵੀਰ ਜਵੰਦਾ ਨੂੰ ਲੈ ਕੇ ਸਭ ਤੋਂ ਵੱਡੀ ਖਬਰ ਹੈ ਕਿ ਰਾਜਵੀਰ ਜਵੰਦਾ, ਕਿਉਂਕਿ ਬਹੁਤੇ ਚੈਨਲ ਸੱਚ ਨਹੀਂ ਦਿਖਾ ਪਾਉਂਦੇ, ਪਰ ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੱਚ ਆਉਣਾ ਜ਼ਰੂਰੀ ਹੈ। ਰਾਜਵੀਰ ਜਵੰਦਾ ਸ਼ਾਇਦ ਹੀ ਬਚਣ, ਇਹ ਸਭ ਤੋਂ ਵੱਡੀ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਭਾਈ ਜਿਹੜਾ ਰਾਜਵੀਰ ਜਵੰਦਾ ਦਾ ਸਰੀਰ ਹੈ, ਬਿਲਕੁਲ ਐਕਟੀਵਿਟੀ ਬੰਦ ਹੋ ਚੁੱਕੀ ਹੈ ਔਰ ਰਾਜਵੀਰ ਜਵੰਦਾ ਦਾ ਬ੍ਰੇਨ ਡੈੱਡ ਹੈ, ਸਭ ਨੂੰ ਪਤਾ ਹੈ। ਪਰ ਹੁਣ ਆ ਲੇਟੈਸਟ ਜਿਹੜੀ ਨਿਊਜ਼ ਹੈ, ਇਹ ਤੁਹਾਡੇ ਸਾਹਮਣੇ ਧਰਾਂਗੇ ਇੱਕ ਸੀਨੀਅਰ ਪੱਤਰਕਾਰ ਦੁਆਰਾ, ਔਰ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹੜੀ ਪੰਜਾਬ ਦੇ ਲੋਕਾਂ ਨੂੰ ਹੋਰ ਵੀ ਹਿਲਾ ਦੇਣ ਵਾਲੀ ਹੈ। ਸੁਣੋ।
ਤੁਸੀਂ ਵੀ, ਮੈਂ ਵੀ ਤੇ ਅਸੀਂ ਸਾਰੇ ਰਾਜਵੀਰ ਜਵੰਦਾ ਦੀ ਤੰਦਰੁਸਤੀ ਦੀ ਕਾਮਨਾ ਕਰਨ ਵਾਲੇ ਲੋਕ ਆ। ਹਮੇਸ਼ਾ ਇਹ ਚਾਹੁੰਦੇ ਆ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਉਸ ਖਬਰ ਨੂੰ ਉਡੀਕ ਰਹੇ ਆ, ਉਸ ਪਲ ਨੂੰ ਉਡੀਕ ਰਹੇ ਆ ਜਦੋਂ ਇਹ ਜਾਣਕਾਰੀ ਮਿਲੇ ਕਿ ਉਹਦੇ ਸਰੀਰ ਦੇ ਵਿੱਚ ਹਿਲਜੁਲ ਹੋਈ ਆ। ਡਾਕਟਰਾਂ ਦੇ ਵੱਲੋਂ ਬੁਲੇਟਿਨ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਉਹ ਹੌਲੀ ਹੌਲੀ ਤੰਦਰੁਸਤੀ ਵੱਲ ਵਧਣ ਲੱਗਾ। ਅਸੀਂ ਇਸ ਖਬਰ ਦੀ ਉਡੀਕ ਦੇ ਵਿੱਚ ਬੈਠੇ ਸਾਰੇ। ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਇਸ ਖਬਰ ਦੀ ਉਡੀਕ ਕਰ ਰਹੇ ਆ, ਪਰ ਇਸ ਖਬਰ ਦੀ ਉਡੀਕ ਹਾਲੇ ਮੁਕੰਮਲ ਨਹੀਂ ਹੋ ਰਹੀ। ਇਹ ਖਬਰ ਆ ਨਹੀਂ ਰਹੀ ਤੇ ਲੰਘੇ ਕੱਲ੍ਹ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਫੋਰਟਿਸ ਹਸਪਤਾਲ ਦੇ ਡਾਕਟਰ ਸਾਹਿਬਾਨ ਦੇ ਵੱਲੋਂ, ਉਹ ਨਿਰਾਸ਼ਾਜਨਕ ਆ। ਹਾਲਾਂਕਿ ਇਹ ਗੱਲ ਕੌੜੀ ਆ, ਉਹ ਬਹੁਤ ਨਿਰਾਸ਼ਾਜਨਕ ਬੁਲੇਟਿਨ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਰਾਜਵੀਰ ਜਵੰਦਾ ਦੇ ਸਰੀਰ ਦਾ ਕੋਈ ਵੀ ਅੰਗ ਹਿਲਜੁਲ ਨਹੀਂ ਕਰਦਾ, ਬ੍ਰੇਨ ਡੈੱਡ ਆ, ਸਰੀਰ ਬਿਲਕੁਲ ਇਸ ਵੇਲੇ ਰੁਕਿਆ ਹੋਇਆ, ਹੱਥ ਪੈਰ ਕਮਜ਼ੋਰ ਹੋ ਰਹੇ ਆ, ਵੈਂਟੀਲੇਟਰ ਦੇ ਉੱਤੇ ਉਹਨੂੰ ਰੱਖਿਆ ਹੋਇਆ ਇਸ ਕਰਕੇ ਤਾਂ ਜੋ ਦਿਲ ਧੜਕਦਾ ਰਹੇ, ਤੇ ਦਵਾਈਆਂ ਦੇ ਸਹਾਰੇ ਉਹਦੇ ਦਿਲ ਦੀ ਧੜਕਣ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ ਰਾਜਵੀਰ ਜਵੰਦਾ ਨੂੰ ਲੈ ਕੇ ਲੇਟੈਸਟ ਜਿਹੜੀ ਨਿਊਜ਼ ਹੁਣ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਫੈਨ ਫੋਲੋਇੰਗ ਤਾਂ ਹੈਗੀ ਹੈ, ਪਰ ਮੁਲਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਜਦੋਂ ਦੇ ਰਾਜਵੀਰ ਜਵੰਦਾ ਬਿਸਤਰ ਤੇ ਹਸਪਤਾਲ ਦੇ ਵਿੱਚ ਪਏ ਨੇ, ਫੋਰਟਿਸ ਹਸਪਤਾਲ ਦੇ ਵਿੱਚ, ਤਾਂ ਹੁਣ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਇਸ ਗੱਲ ਦੇ ਨਾਲ ਮਚਣੀ ਹੈ, ਕਿਉਂਕਿ ਭਾਈ ਪੰਜਾਬ ਦਾ ਬੱਚਾ ਬੱਚਾ ਚਾਹੁੰਦਾ ਸੀ ਕਿ ਰਾਜਵੀਰ ਜਵੰਦਾ ਫੇਰ ਤੋਂ ਖੜੇ ਹੋਣ, ਪਰ ਰਾਜਵੀਰ ਜਵੰਦਾ, ਇਹ ਤੁਹਾਨੂੰ ਸੁਣਨੀ ਪੈਣੀ ਹੈ ਗੱਲ, ਰਾਜਵੀਰ ਜਵੰਦਾ ਨਹੀਂ ਖੜੇ ਹੋ ਸਕਦੇ, ਇਹ ਗੱਲ ਪੱਕੀ ਹੈ। ਚਮਤਕਾਰ ਕਹਿੰਦੇ ਨੇ ਹੋ ਸਕਦਾ, ਪਰ ਭਾਈ ਐਡਾ ਵੀ ਨਹੀਂ ਕਿ ਲੋਕਾਂ ਦੇ ਅੰਦਰ ਦੇਖੋ ਤੁਸੀਂ ਪਹਿਲਾਂ ਇੱਕ ਭਾਵਨਾਵਾਂ ਚੱਲਦੀਆਂ ਨੇ ਔਰ ਫਿਰ ਪੰਜਾਬ ਦੇ ਅੰਦਰ ਤੁਸੀਂ ਕਹਾਵਤ ਸੁਣੀ ਹੋਣੀ ਹੈ ਕਿ ਜਿਹੜੇ ਬੰਦੇ ਦਾ ਮਣਕਾ ਟੁੱਟ ਜਾਵੇ ਉਹ ਬਹਾਲ ਨਹੀਂ ਹੁੰਦਾ, ਪਰ ਉਹ ਪ੍ਰਮਾਤਮਾ ਤਾਂ ਕਰ ਸਕਦਾ ਸੀ। ਪਰ ਭਾਈ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ ਔਰ ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਮੇਨ ਇੰਜਣ, ਡਾਕਟਰਾਂ ਨੇ ਖੁਲਾਸਾ ਕਰ ਦਿੱਤਾ, ਕਹਿੰਦੇ ਜੀ ਇਹਦੇ ਸੈੱਲ ਹੈ ਜਿਹੜੇ ਦਿਮਾਗ ਦੇ ਉਹ ਮਰ ਚੁੱਕੇ ਨੇ। ਦੁਨੀਆ ਦਾ ਕੋਈ ਵੀ ਡਾਕਟਰ ਜਾਂ ਕੋਈ ਵੀ ਤਾਕਤ ਜਾਂ ਕੋਈ ਵੀ ਸਾਇੰਸ ਇਹਨਾਂ ਸੈੱਲਾਂ ਨੂੰ ਵਾਪਸ ਜਿੰਦਾ ਨਹੀਂ ਕਰ ਸਕਦੀ। ਇਹਦਾ ਮਤਲਬ ਇਹ ਹੈ ਰਾਜਵੀਰ ਜਵੰਦਾ ਕੋਮਾ ਦੇ ਵਿੱਚ ਚਲੇ ਗਏ ਨੇ ਔਰ ਉਸ ਤੋਂ ਬਾਅਦ ਉਹਦੇ ਸਰੀਰ ਨੇ ਕੋਈ ਵੀ ਐਕਟੀਵਿਟੀ ਨਹੀਂ ਹੋ ਰਹੀ। ਤਾਂ ਹੁਣ ਪੰਜਾਬ ਦੇ ਵਾਸੀਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਬੜੇ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ। ਰਾਜਵੀਰ ਜਵੰਦਾ ਵਰਗੇ ਸਾਡੇ ਕਈ ਨੌਜਵਾਨ ਪੰਜਾਬੀ ਸਿੰਗਰ ਇਹ ਦੁਨੀਆ ਨੂੰ ਇਹ ਹੀਰੇ ਛੱਡ ਕੇ ਚਲੇ ਗਏ ਨੇ, ਪਰ ਇਹ ਘਟਨਾ ਦੇ ਪਿੱਛੇ ਮਾਮਲਾ ਕੀ ਸੀ? ਚਲੋ ਘਟਨਾ ਤਾਂ ਵਾਪਰ ਗਈ ਹੈ, ਐਕਸੀਡੈਂਟ ਹੋ ਗਿਆ। ਤਾਂ ਜੀ ਹੁਣ ਇੱਕ ਹੋਰ ਜਿਹੜਾ ਡਰਾ ਦੇਣ ਵਾਲਾ ਖੁਲਾਸਾ, ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰ ਦੇਣ ਵਾਲੀ ਖਬਰ ਹੈ, ਉਹ ਇਹ ਹੈ ਜੀ, ਕਹਿੰਦੇ ਰਾਜਵੀਰ ਜਵੰਦਾ ਨੂੰ ਪੀਜੀਆਈ ਕਿਉਂ ਨਹੀਂ ਲੈ ਕੇ ਗਏ? ਯਾਨੀ ਬਹੁਤ ਵੱਡਾ ਇੱਕ ਸੰਸਥਾ ਹੈਗੀ, ਕਹਿ ਲਓ ਬਹੁਤ ਵੱਡੀ ਸਾਇੰਸ ਪੀਜੀਆਈ ਦੇ ਵਿੱਚ। ਤਾਂ ਰਾਜਵੀਰ ਜਵੰਦਾ ਦੇ ਨਾਲ ਕਹਿੰਦੇ ਜੀ ਵਖਰੇਵਾਂ ਜਾਂ ਕੋਈ ਕਿਸੇ ਦੀ ਚਾਲਬਾਜ਼ੀ, ਬਹੁਤ ਸਾਰੇ ਦੋਸ਼ ਲੱਗ ਰਹੇ ਨੇ ਡਾਕਟਰਾਂ ਦੇ ਉੱਤੇ। ਪਰ ਸਾਡੀ ਸਮਝ ਦੇ ਮੁਤਾਬਕ ਰਾਜਵੀਰ ਜਵੰਦਾ ਦੀ ਜਿਹੜੀ ਲਿਖਤ ਹੈ ਉਹ ਲੱਗਦਾ ਕਿ ਬਸ ਐਵੇਂ ਦੀ ਹੈ, ਕਿਉਂਕਿ ਕੋਈ ਵੀ ਡਾਕਟਰ ਨਹੀਂ ਚਾਹੁੰਦਾ ਕਿ ਕੋਈ ਮਰੇ। ਡਾਕਟਰ ਦਾ ਕੰਮ ਹੁੰਦਾ, ਜਿਵੇਂ ਕਿ ਵਕੀਲ ਦਾ ਕੰਮ ਹੁੰਦਾ ਆਪਣੇ ਕਲਾਇੰਟ ਦੀ ਵਕਾਲਤ ਕਰਨਾ, ਉਹਦੇ ਹੱਕ ਦੇ ਵਿੱਚ ਬੋਲਣਾ। ਇਸੇ ਹੀ ਪ੍ਰਕਾਰ ਡਾਕਟਰਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ। ਇਸ ਕਰਕੇ ਉਹਦਾ ਟ੍ਰੀਟਮੈਂਟ ਤਾਂ ਚੱਲ ਰਿਹਾ ਸੀ ਆਲਰੇਡੀ, ਸਾਰਿਆਂ ਨੂੰ ਪਤਾ ਹੈ। ਪਰ ਭਾਈ ਉਹਦੇ ਜਿਹੜੀਆਂ ਸੱਟਾਂ ਲੱਗੀਆਂ ਨੇ ਉਹ ਬੜੀਆਂ ਹੀ ਅਹਿਮ ਸੀਗੀਆਂ, ਕਿਉਂਕਿ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟ ਜਾਵੇ, ਇੱਕ ਵਾਰ ਮਣਕਾ ਕਹਿੰਦੇ ਜੇ ਧੌਣ ਦਾ ਹੀ ਟੁੱਟ ਜਾਵੇ ਤਾਂ ਬੰਦਾ ਬਚਦਾ ਨਹੀਂ। ਤੇ ਦੂਜੇ ਪਾਸੇ ਕਹਿੰਦੇ ਜੀ ਦਿਮਾਗ ਦੇ ਵਿੱਚ ਜਦੋਂ ਸੱਟ ਵੱਜੀ, ਡੈਮੇਜ ਹੋ ਗਿਆ, ਉਹਦੇ ਸੈੱਲ ਖਤਮ ਹੋ ਗਏ। ਡਾਕਟਰ ਕਹਿੰਦੇ ਜੀ ਦੁਨੀਆ ਦੀ ਕੋਈ ਵੀ ਤਾਕਤ ਇਹਨਾਂ ਸੈੱਲਾਂ ਨੂੰ ਦੁਬਾਰਾ ਜਿੰਦਾ ਨਹੀਂ ਕਰ ਸਕਦੀ। ਇਸ ਕਰਕੇ ਰਾਜਵੀਰ ਜਵੰਦਾ ਦਾ ਬਚਣਾ ਮੁਸ਼ਕਲ ਹੈ। ਇਹ ਗੱਲ ਤੁਹਾਡੇ ਸਾਹਮਣੇ ਤੈਅ ਕਰ ਦਿੱਤੀ ਹੈ, ਕਿਉਂਕਿ ਬਹੁਤੇ ਡਾਕਟਰਾਂ ਨੇ ਸਿਰ ਮਾਰਿਆ ਇਹਦੇ ਵਿੱਚ। ਡਾਕਟਰਾਂ ਨੇ ਸਿਰ ਮਾਰ ਦਿੱਤਾ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਬਾਕੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੈ, ਨਾਜ਼ੁਕ ਬਣੀ ਹੋਈ ਹੈ। ਕਿਸੇ ਵੀ ਪਾਸਿਓਂ ਇੰਨੀ ਕੁ ਹਵਾ ਜਿੰਨੀ ਭਲਕ ਨਹੀਂ ਆ ਰਹੀ ਕਿ ਰਾਜਵੀਰ ਜਵੰਦਾ ਫਿਰ ਤੋਂ ਖੜੇ ਹੋਣ, ਕਿਉਂਕਿ ਸਰੀਰ ਨੇ ਐਕਟੀਵਿਟੀ ਬੰਦ ਕਰ ਦਿੱਤੀ ਹੈ। ਜਿਹੜਾ ਦਿਲ ਹੈ ਉਹਨੂੰ ਵੈਂਟੀਲੇਟਰ ਦੇ ਸਹਾਰੇ ਕਿਉਂ ਰੱਖਿਆ ਗਿਆ, ਦਵਾਈਆਂ ਦੇ ਸਹਾਰੇ ਉਹਨੂੰ ਧੜਕਾਇਆ ਜਾ ਰਿਹਾ। ਹੋ ਸਕਦਾ, ਇੱਕ ਹੋਰ ਵੱਡੀ ਗੱਲ ਕਹਿਣ ਜਾ ਰਿਹਾ, ਇਸ ਗੱਲ ਨੂੰ ਐਕਸੈਪਟ ਜਿਹੜੇ ਲੋਕ ਕਰਨਗੇ ਉਹ ਕਰ ਵੀ ਲੈਣਗੇ। ਦੇਖੋ, ਰਾਜਵੀਰ ਜਵੰਦਾ ਵੈਂਟੀਲੇਟਰ ਤੇ ਨੇ, ਦਵਾਈਆਂ ਦੇ ਸਹਾਰੇ ਉਹਦਾ ਦਿਲ ਧੜਕਾਇਆ ਜਾ ਰਿਹਾ। ਪੰਜਾਬ ਦੇ ਅੰਦਰ ਇਹ ਖਬਰ ਨੇ ਤਰਥੱਲੀ ਤਾਂ ਮਚਾਈ ਹੈ, ਪਰ ਮੈਂ ਦੱਸਣਾ ਚਾਹੂੰਗਾ ਕਿ ਡਾਕਟਰਾਂ ਨੇ ਹੋ ਸਕਦਾ ਭਾਈ ਵੀ ਕੁਝ ਦਿਨ ਰਖਾਉਣ ਦੀ ਖਾਤਰ ਕਹਿ ਲਓ ਜਾਂ ਕਿਸੇ ਪਰਿਵਾਰਕ ਮਾਮਲੇ ਦੇ ਵਿੱਚ ਲਾ ਲਓ ਵੀ ਜਿਵੇਂ ਉਹ ਇੱਕਦਮ ਸ਼ੌਕ ਦੇ ਵਿੱਚ ਨਾ ਆ ਜਾਣ, ਇਸ ਕਰਕੇ ਹੋ ਸਕਦਾ ਰਾਜਵੀਰ ਜਵੰਦਾ ਦਾ ਦਿਲ ਧੜਕਾਇਆ ਜਾ ਰਿਹਾ ਹੋਵੇ। ਯਾਨੀ ਕਈ ਦੇਖਿਆ ਕਿ ਬੰਦੇ ਮਰ ਚੁੱਕੇ ਹੁੰਦੇ ਨੇ, ਪਰ ਉਹਨਾਂ ਨੂੰ ਨਕਲੀ ਸਾਹ ਦਵਾ ਕੇ ਜਿੰਦਾ ਰੱਖਿਆ ਜਾਂਦਾ ਹੈ। ਇਹ ਗੱਲਾਂ ਸੁਣ ਕੇ ਚਾਹੇ ਕੌੜੀਆਂ ਜਾਂ ਮਾੜੀਆਂ ਲੱਗਦੀਆਂ ਹੋਣ, ਪਰ ਸੱਚ ਇਹੀ ਹੈ ਪੰਜਾਬ ਵਾਲਿਓ ਕਿ ਸਰੀਰ ਦੇ ਅੰਦਰ ਕੋਈ ਐਕਟੀਵਿਟੀ ਨਹੀਂ ਹੈ, ਪਹਿਲਾਂ ਨਾਲੋਂ ਸਰੀਰ ਕਮਜ਼ੋਰ ਪੈ ਚੁੱਕਿਆ। ਰਾਜਵੀਰ ਜਵੰਦਾ ਲਈ ਅਸੀਂ ਵੀ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ, ਪਰ ਭਾਈ ਡਾਕਟਰਾਂ ਨੂੰ ਦੇਖਦੇ ਹੋਇਆਂ ਇਹ ਬਿਲਕੁਲ ਇੰਪੋਸੀਬਲ ਗੱਲ ਹੈ ਕਿ ਨਹੀਂ ਠੀਕ ਹੋ ਸਕਦੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।